ਜੇ ਤੂੰ ਪਾਤਰੀ ਉਦਾਸੀ ਪਾਸ਼ ਪੜ੍ਹਦਾ, ਹੋ ਜੇ ਤੂੰ ਪਾਤਰੀ ਉਦਾਸੀ ਪਾਸ਼ ਪੜ੍ਹਦਾ, ਉਹ ਨਸ਼ੇ ਅਸਲੇ ਦੇ ਗੀਤ ਨਹੀਂ ਉਹ ਗਾਉਣੇ ਸੀ। ਜੇ ਤੂੰ ਪਾਤਰੀ ਉਦਾਸੀ ਪਾਸ਼ ਪੜ੍ਹਦਾ, ਉਹ ਨਸ਼ੇ ਅਸਲੇ ਦੇ ਗੀਤ ਨਹੀਂ ਉਹ ਗਾਉਣੇ ਸੀ। ਉਹ ਪਾਟੇ ਲੱਤੜੇ ਜੇ ਕਾਮਿਆਂ ਦੇ ਵੇਖਦਾ, ਉਹ ਪਾਟੇ ਲੱਤੜੇ ਜੇ ਕਾਮਿਆਂ ਦੇ ਵੇਖਦਾ, ਉਹ ਤੂੰ ਆ ਫੁਕਰੇ ਜੇ ਵਾਜੇ ਨਹੀਂ ਵਜਾਉਣੇ ਸੀ। ਜੇ ਤੂੰ ਪਾਤਰੀ ਉਦਾਸੀ ਪਾਸ਼ ਪੜ੍ਹਦਾ, ਉਹ ਨਸ਼ੇ ਅਸਲੇ ਦੇ ਗੀਤ ਨਹੀਂ ਉਹ ਗਾਉਣੇ ਸੀ। ਬੈਠਾ ਘੋੜੀ 'ਤੇ ਦੁਨਾਲੀ ਮੋਢੇ ਰੱਖ ਕੇ, ਉਹ ਮੈਨੂੰ ਅੱਜ ਤੱਕ ਜੱਟ ਨਹੀਂ ਉਹ ਲੱਭਿਆ। ਉਹ ਖੱਬੀ ਸੀਟ 'ਤੇ ਬੰਦੂਕ ਕਿੱਥੋਂ ਰੱਖ ਲਊ, ਉਹ ਜਿਹੜਾ ਕਰਜੇ ਦੇ ਭਾਰ ਥੱਲੇ ਦੱਬਿਆ। ਸਾਹਿਬ ਸਿੰਘ ਦੇ ਨਾਟਕ ਜੇ ਤੂੰ ਦੇਖਦਾ, ਉਹ ਸਾਹਿਬ ਸਿੰਘ ਦੇ ਨਾਟਕ ਜੇ ਤੂੰ ਦੇਖਦਾ, ਉਹ ਬਰਬੈਰੀ ਵਾਲੇ ਰਾਉਂਦ ਨਹੀਂ ਚਲਾਉਣੇ ਸੀ। ਜੇ ਤੂੰ ਪਾਤਰੀ ਉਦਾਸੀ ਪਾਸ਼ ਪੜ੍ਹਦਾ, ਉਹ ਨਸ਼ੇ ਅਸਲੇ ਦੇ ਗੀਤ ਨਹੀਂ ਉਹ ਗਾਉਣੇ ਸੀ। ਕੋਈ ਡੀਸੀ ਨਾ ਸਲੂਟ ਸਾਨੂੰ ਮਾਰਦਾ, ਉਹ ਨਾ ਹੀ ਡਾਲਰਾਂ ਦੇ ਵਾਂਗੂ ਨਾਮ ਚੱਲਦਾ। ਬੈਂਕ ਵਾਲਿਆਂ ਨੂੰ ਦੇਖ ਲੁੱਕ ਜਾਨੇ ਆਂ, ਉਹ ਫਾਹਾ ਲੈ ਲੀਏ ਪਤਾ ਨਹੀਂ ਸਾਡਾ ਕੱਲ੍ਹ ਦਾ। ਉਹ ਪੁੱਤ ਹੁੰਦਾ ਏ ਟਰੈਕਟਰ ਜੱਟ ਦਾ, ਉਹ ਪੁੱਤ ਹੁੰਦਾ ਏ ਟਰੈਕਟਰ ਜੱਟ ਦਾ, ਉਹ ਜੇ ਤੂੰ ਜਾਣਦਾ ਤਾਂ ਟੋਚਨ ਨਹੀਂ ਪਾਉਣੇ ਸੀ। ਜੇ ਤੂੰ ਪਾਤਰੀ ਉਦਾਸੀ ਪਾਸ਼ ਪੜ੍ਹਦਾ, ਹੋ ਜੇ ਤੂੰ ਪਾਤਰੀ ਉਦਾਸੀ ਪਾਸ਼ ਪੜ੍ਹਦਾ, ਉਹ ਨਸ਼ੇ ਅਸਲੇ ਦੇ ਗੀਤ ਨਹੀਂ ਉਹ ਗਾਉਣੇ ਸੀ। ਨਾ ਹੀ ਅਸੀਂ ਪੁੱਤ ਡਾਕੂਆਂ ਦੇ ਆਂ, ਉਹ ਨਾ ਮੰਗਦੇ ਤੇ ਨਾ ਹੀ ਅਸੀਂ ਖੋਂਹਦੇ ਆਂ। ਉਹ ਬਾਬੇ ਨਾਨਕ ਨੇ ਕਿਰਤ ਸਿਖਾਈ ਐ, ਓਏ ਆਪ ਖਾਂਦੇ ਹਾਂ ਤੇ ਲੰਗਰ ਵੀ ਲਾਉਂਦੇ ਹਾਂ। ਧੀ ਤੇਰੀ ਵੀ ਜੇ ਜਾਂਦੀ ਕਿਤੇ ਪੜ੍ਹਨੇ, ਹੋ ਧੀ ਤੇਰੀ ਵੀ ਜੇ ਜਾਂਦੀ ਕਿਤੇ ਪੜ੍ਹਨੇ, ਤੂੰ ਬੰਬੂਕਾਟ ਦੇ ਪਟਾਕੇ ਨਹੀਂ ਉਹ ਪਾਉਣੇ ਸੀ। ਜੇ ਤੂੰ ਪਾਤਰੀ ਉਦਾਸੀ ਪਾਸ਼ ਪੜ੍ਹਦਾ, ਹੋ ਜੇ ਤੂੰ ਪਾਤਰੀ ਉਦਾਸੀ ਪਾਸ਼ ਪੜ੍ਹਦਾ, ਉਹ ਨਸ਼ੇ ਅਸਲੇ ਦੇ ਗੀਤ ਨਹੀਂ ਉਹ ਗਾਉਣੇ ਸੀ। ਉਹ ਪਾਟੇ ਲੱਤੜੇ ਜੇ ਕਾਮਿਆਂ ਦੇ ਦੇਖਦਾ, ਉਹ ਪਾਟੇ ਲੱਤੜੇ ਜੇ ਕਾਮਿਆਂ ਦੇ ਦੇਖਦਾ, ਉਹ ਤੂੰ ਆ ਫੁਕਰੇ ਜੇ ਵਾਜੇ ਨਹੀਂ ਵਜਾਉਣੇ ਸੀ। ਉਹ ਤੂੰ ਆ ਫੁਕਰੇ ਜੇ ਵਾਜੇ ਨਹੀਂ ਵਜਾਉਣੇ ਸੀ।